ਵਿਸ਼ਾਲਜੀਤ ਸਿੰਘ ADCP city 1 ਅੰਮ੍ਰਿਤਸਰ ਦੇ ਵੱਲੋਂ ਅਤੇ ACP south ਸ਼੍ਰੀ ਪ੍ਰਵੇਸ਼ ਚੋਪੜਾ ਦੇ ਵੱਲੋਂ ਸੁਲਤਾਨਵਿੰਡ ਦੇ ਏਰੀਆ ਵਿਖੇ ਸਪੈਸ਼ਲ ਚੈਕਿੰਗ ਅਭਿਆਨ ਚਲਾ ਕੇ ਹਰ ਇੱਕ ਆਉਣ ਜਾਣ ਵਾਲੇ ਵਹੀਕਲ ਤੇ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਕੀਤੀ ਗਈ ਹੈ। ਤਪਦੀ ਗਰਮੀ ਦੇ ਵਿੱਚ ਪੁਲਿਸ ਦੇ ਵੱਲੋਂ ਗਰਮ ਜੋਸ਼ੀ ਨਾਲ ਕੀਤੀ ਗਈ ਚੈਕਿੰਗ ਅਤੇ ਕਮਿਸ਼ਨਰੇਟ ਪੁਲਿਸ ਆਪਣੇ ਆਵਾਮ ਦੀ ਸੁਰੱਖਿਆ ਦੇ ਲਈ 24 ਘੰਟੇ ਤਤਪਰ ਹੈ।
ਅਲੱਗ-ਅਲੱਗ ਪੁਆਇੰਟਸ ਦੇ ਉੱਤੇ ਸਾਡੇ ਵੱਲੋਂ ਨਾਕਾਬੰਦੀ ਪਲੱਸ ਚੈਕਿੰਗ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਅੱਜ ਇਸ ਪੁਆਇੰਟ ਦੇ ਉੱਤੇ ਜਿਹੜਾ ਸਾਡਾ ਇੰਟਰ ਡਿਸਟ੍ਰਿਕਟ ਨਾਕਾ ਹੈ, ਜਿਹੜਾ ਤਰਨਤਾਰਨ ਤੇ ਅੰਮ੍ਰਿਤਸਰ ਨੂੰ ਜੋੜਦਾ ਹੈ ਸੁਲਤਾਨਵਿੰਡ ਏਰੀਆ ਦੇ ਵਿੱਚ, ਉੱਥੇ ਸਾਡੇ ਵੱਲੋਂ ਜਿਹੜਾ ਇੰਟੈਂਸਿਵ ਚੈਕਿੰਗ ਕੀਤੀ ਜਾ ਰਹੀ ਹੈ। ਇਸ ਏਰੀਆ ਦੇ ਵਿੱਚ ਜਿੰਨੇ ਵੀ ਸੈਂਸਿਟਿਵ ਏਰੀਆਜ਼ ਨੇ, ਉਹਨਾਂ ਸਾਰਿਆਂ ਦੇ ਵਿੱਚ ਸਾਡੇ ਵੱਲੋਂ ਡੋਮੀਨੇਸ਼ਨ ਕੀਤੀ ਜਾ ਰਹੀ ਹੈ। ਇਸ ਦੇ ਵਿੱਚ ਜਿੰਨੇ ਵੀ ਐਂਟੀ ਸੋਸ਼ਲ ਐਲੀਮੈਂਟਸ ਨੇ, ਭਾਵੇਂ ਜਿੰਨੇ ਵੀ ਕ੍ਰਾਈਮ ਕਰਕੇ ਜਿਹੜਾ ਕੋਈ ਭੱਜ ਰਿਹਾ ਜਾਂ ਕੋਈ ਕ੍ਰਿਮੀਨਲ ਆ ਜਿਹੜਾ ਅਵੇਡ ਕਰ ਰਿਹਾ ਵਾ, ਉਹਨਾਂ ਦੇ ਉੱਤੇ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਇਸ ਦੇ ਵਿੱਚ ਪਬਲਿਕ ਵੱਲੋਂ ਵੀ ਸਾਡੇ ਵੱਲੋਂ ਇਹਨਾਂ ਐਂਟੀ ਸੋਸ਼ਲ ਐਲੀਮੈਂਟਸ ਦੇ ਅਗੇਂਸਟ ਕਾਫੀ ਸਹਿਯੋਗ ਦਿੱਤਾ ਜਾ ਰਿਹਾ ਹੈ। ਜਿੰਨੇ ਵੀ ਸੈਂਸਿਟਿਵ ਏਰੀਆਜ਼ ਨੇ ਇਸ ਥਾਣੇ ਦੇ, ਭਾਵੇਂ ਉਹ ਖਾਲਸਾ ਨਗਰ ਹੋ ਗਿਆ ਜਾਂ ਸੁਲਤਾਨਵਿੰਡ ਏਰੀਆ ਹੋ ਗਿਆ, ਹੋਰ ਵੀ ਜਿਹੜੇ ਇਸ ਥਾਣੇ ਦੇ ਜਿਹੜੇ ਸੈਂਸਿਟਿਵ ਏਰੀਆਜ਼ ਨੇ, ਉਹਨਾਂ ਦੇ ਵਿੱਚ ਸਾਡੇ ਵੱਲੋਂ ਪ੍ਰੋਪਰ ਜਿਹੜੀ ਆ checking plus anti social elements ਦੇ ਉੱਤੇ ਜਿਹੜਾ ਸਾਡੇ ਵੱਲੋਂ ਦਬਿਸ਼ ਦਿੱਤੀ ਜਾ ਰਹੀ ਹੈ। ਇਸ ਦੇ ਵਿੱਚ ਸਾਡੇ ਵੱਲੋਂ ਸਾਨੂੰ ਪਬਲਿਕ ਵੱਲੋਂ ਜਿਹੜਾ ਪੂਰਨ ਸਹਿਯੋਗ ਮਿਲ ਰਿਹਾ ਹੈ। ਇੱਥੇ ਮੈਂ ਦੱਸਣਾ ਚਾਹਾਂਗਾ ਵੀ ਇਸ ਥਾਣੇ ਦੇ ਵਿੱਚ ਜੇ ਆਪਾਂ ਪਿਛਲੇ 5 ਮਹੀਨਿਆਂ ਦੀ ਗੱਲ ਕਰੀਏ ਤੇ ਕਰੀਬ 33 ਦੇ ਕਰੀਬ ਮੁਕੱਦਮੇ ਸਾਡੇ ਵੱਲੋਂ ਦਰਜ ਕੀਤੇ ਗਏ ਨੇ ਐਨਡੀਪੀਐਸ ਦੇ, ਜਿਹਦੇ ਵਿੱਚ 77 ਦੋਸ਼ੀ ਸਾਡੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ। ਇਸੇ ਤਰ੍ਹਾਂ ਐਨਡੀਪੀਐਸ ਦੇ ਹੋਰ ਜਿਹੜੇ ਵੀ ਕ੍ਰਾਈਮ ਕਰਦੇ ਨੇ, ਭਾਵੇਂ ਉਹ ਸਨੈਚਰਸ ਨੇ, ਭਾਵੇਂ ਉਹ ਡਰੱਗ ਪੈਡਲਰਸ ਨੇ, ਭਾਵੇਂ ਜਿਹੜੇ ਹੋਰ ਮਾਈਨਰ ਅਫੈਂਸਿਸ, ਭਾਵੇਂ ਥੈਫਟ।